ਤਾਂ america ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਕੁਝ ਸਮਾਂ ਪਹਿਲਾਂ ਗਏ ਤਰਤਾਲੀ ਸਾਲਾ ਨੌਜਵਾਨ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ, ਜੋ ਕਿ ਸ਼੍ਰੀ ਮਾਛੀਵਾੜਾ ਸਾਹਿਬ ਦੇ ਪਿੰਡ ਹੰਬੋਵਾਲ ਦਾ ਵਸਨੀਕ ਸੀ। ਤਾਂ ਦੱਸ ਦਈਏ ਕਿ ਮ੍ਰਿਤਕ ਦੀ ਪਹਿਚਾਣ ਪ੍ਰੀਤਮ ਸਿੰਘ ਪ੍ਰੀਤੀ ਦੇ ਵਜੋਂ ਹੋਈ ਹੈ, ਜੋ ਕਿ ਕੁਝ ਸਮਾਂ ਪਹਿਲਾਂ ਹੀ america ਗਿਆ ਸੀ। ਤਾਂ ਦੱਸ ਦਈਏ ਕਿ ਸੜਕ ਹਾਦਸੇ ਦੇ ਵਿੱਚ ਪ੍ਰੀਤਮ ਸਿੰਘ ਪ੍ਰੀਤੀ ਦੀ ਮੌਤ ਹੋ ਗਈ ਹੈ। ਤਾਂ ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਤਾਂ ਪਿੰਡ ਦੇ ਵਿੱਚ ਵੀ ਸੋਗ ਦੀ ਲਹਿਰ ਹੈ। ਚੰਗੇ ਭਵਿੱਖ ਦੇ ਲਈ america ਗਿਆ ਸੀ ਤਾਂ ਪਰ ਨੈਸ਼ਨਲ ਸ਼ਹਿਰ 'ਚ ਉਸ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ। ਮ੍ਰਿਤਕ ਪ੍ਰੀਤਮ ਸਿੰਘ ਪ੍ਰੀਤੀ ਜੋ ਕਿ ਹੰਬੋਵਾਲ ਦੇ ਵਿੱਚ ਲੱਕੜ ਮਿਸਤਰੀ ਦਾ ਕੰਮ ਕਰਦਾ ਸੀ, ਪਰ ਉਹ ਕੁਝ ਸਮਾਂ ਪਹਿਲਾਂ ਹੀ america ਚਲਾ ਗਿਆ ਸੀ। ਤਾਂ ਕੱਲ੍ਹ ਉਹ ਕਾਰ ਦੇ ਉੱਤੇ ਸਵਾਰ ਹੋ ਕੇ ਜਾ ਰਿਹਾ ਸੀ, ਜਿਸ ਦੌਰਾਨ ਅਚਾਨਕ ਉਸ ਦੀ ਟਰਾਲੇ ਦੇ ਨਾਲ ਟੱਕਰ ਹੋ ਗਈ ਤਾਂ ਮੌਕੇ ਦੇ ਉੱਤੇ ਹੀ ਮੌਤ ਹੋ ਗਈ। ਤਾਂ ਅੱਜ ਸਵੇਰੇ ਜਦੋਂ ਉਸਦੇ ਘਰ ਉਸ ਦੀ ਮੌਤ ਦਾ ਸੁਨੇਹਾ ਮਿਲਿਆ ਤਾਂ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਮ੍ਰਿਤਕ ਪ੍ਰੀਤਮ ਸਿੰਘ ਪ੍ਰੀਤੀ ਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ, ਤਾਂ ਇੱਕੋ ਇੱਕ ਸਹਾਰਾ ਸੀ ਪ੍ਰੀਤਮ ਸਿੰਘ ਪ੍ਰੀਤੀ ਆਪਣੇ ਪਰਿਵਾਰ ਦਾ, ਜਿਸ ਦੀ ਕਿ america ਦੇ ਵਿੱਚ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ।
ਹਾਂਜੀ ਸਰ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਰਣਵੀਰ ਸਿੰਘ, ਪਿੰਡ ਹੰਬੋਵਾਲ ਤੋਂ ਸਰਪੰਚ ਬੋਲਦਾ ਜੀ।
ਅਹ ਸਰ, ਤੁਹਾਡੇ ਪਿੰਡ ਦੇ ਮੁੰਡੇ ਦੀ ਡੈਥ ਹੋਈ, ਬਾਹਰ ਗਏ ਦੀ, ਕੀ ਗੱਲ?
ਹਾਂ, ਗੱਲ ਜੀ, ਇਹ ਨੌਜਵਾਨ ਮੁੰਡਾ ਬੜਾ ਸੂਝਵਾਨ ਸੀਗਾ ਤੇ ਤਿੰਨ ਬੱਚੇ ਆ ਉਹਦੇ, ਹਲੇ ਥੋੜ੍ਹੀ ਉਮਰ ਆ ਉਹਨਾਂ ਦੀ। ਰੋਜੀ ਰੋਟੀ ਲਈ ਬਾਹਰ ਗਏ ਸੀਗੇ ਤੇ ਤਕਰੀਬਨ ਪੰਜ ਛੇ ਮਹੀਨੇ ਹੋਏ ਆ ਉਹਨਾਂ ਨੂੰ ਗਿਆ ਨੂੰ ਹਲੇ, ਤੇ ਸੜਕ ਹਾਦਸੇ ਦੇ ਵਿੱਚ ਉਹਨਾਂ ਦੀ accident ਹੋ ਗਿਆ ਤਾਂ ਉੱਤੇ ਮੌਤ ਹੋ ਗਈ ਆ। ਸਾਡੀ ਸਰਕਾਰ ਨੂੰ ਇਹ ਅਪੀਲ ਆ ਵੀ ਬੱਚੇ ਨਿਆਣੇ ਬੱਚਿਆਂ ਵਾਲੇ ਬਿਲਕੁਲ ਇਹਨਾਂ ਦੀ ਕੋਈ ਸਹਾਇਤਾ ਤੇ ਦਿੱਤੀ ਜਾਵੇ, ਕੋਈ ਇਹਨਾਂ ਦੀ ਵੀ ਜਿਹੜਾ ਇਹਨਾਂ ਨੂੰ ਕੋਈ ਬੱਚਿਆਂ ਨੂੰ ਕੋਈ ਨੌਕਰੀ ਦਿੱਤੀ ਜਾਵੇ, ਪੜ੍ਹੇ ਲਿਖੇ ਬੱਚੇ ਆ। ਤਾਂ ਸਾਡੀ ਇਹੀ ਅਪੀਲ ਆ ਜੀ ਇਹਨਾਂ ਨੂੰ ਸਰਕਾਰ।
ਨੌਜਵਾਨ ਨੌਜਵਾਨ ਦੀ ਕਿੰਨੀ ਉਮਰ ਸੀ?
ਉਮਰ ਇਹਦੀ ਬਿਆਲੀ ਸਾਲ, ਬਿਆਲੀ ਤਰਤਾਲੀ ਸਾਲ ਦੀ ਉਮਰ ਸੀਗੀ ਜੀ।
ਬਿਆਲੀ ਤਰਤਾਲੀ ਸਾਲ।
ਕਿੰਨਾ ਟਾਈਮ ਹੋ ਗਿਆ ਸੀ?
ਇਹਨਾਂ ਨੂੰ ਤਕਰੀਬਨ ਜੀ ਪੰਜ ਛੇ ਮਹੀਨੇ ਹੋਏ ਸੀ ਗਿਆਂ ਨੂੰ।
ਅਹ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ?
ਇਹਨਾਂ ਦੇ ਦੋ ਬੇਟੇ ਆ ਜੀ, ਇੱਕ ਬੇਟੀ ਆ ਤੇ ਮਾਤਾ ਆ ਤੇ ਘਰਦੇ ਆ ਉਹਨਾਂ ਦੇ। ਫਾਦਰ ਦੀ ਪਹਿਲਾਂ ਡੈਥ ਹੋ ਗਈ ਸੀਗੀ।
ਤੇ ਕਮਾਈ ਦਾ ਸਾਧਨ ਹੋਰ ਕਿਹੜਾ ਹੀ ਹੈ?
ਕਮਾਈ ਦਾ ਸਾਧਨ ਇਹਨਾਂ ਦਾ ਕੋਈ ਨਹੀਂ ਹੈਗਾ ਜੀ ਹੁਣ, ਉਹ ਉਹਨਾਂ ਦੇ ਸਿਰ 'ਤੇ ਹੀ ਚੱਲਦਾ ਸੀਗਾ, ਉਹੀ ਗਏ ਸੀਗੇ। ਤੇ ਬੇਟਾ ਇੱਕ ਗਿਆ ਕੈਨੇਡਾ ਤੇ ਉਹ ਪੜ੍ਹਾਈ ਦੀ ਬੇਸ 'ਤੇ ਗਿਆ ਸੀਗਾ, ਹੁਣੇ ਗਿਆ ਉਹ ਵੀ ਹਲੇ, ਉਹ ਵੀ ਹਲੇ ਪੜ੍ਹਦਾ ਹੀ ਆ ਹਲੇ। ਤੇ ਇਹੀ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਵੀ ਇਹਦੇ ਅੰਦਰ ਕੋਈ ਸੋਚਿਆ ਜਾਵੇ, ਕੋਈ ਬੱਚਿਆਂ ਨੂੰ ਕੋਈ ਨੌਕਰੀ ਜਾਂ ਕੋਈ ਇਹਨਾਂ ਦੀ ਮਦਦ ਕੀਤੀ ਜਾਵੇ।
ਪਰਿਵਾਰ ਦੀ ਹਾਲਤ ਪਿੱਛੋਂ ਕਿਹੋ ਜਿਹੀ ਹੈ ਜੀ?
ਠੀਕ ਠੀਕ ਹੈ ਜੀ, ਕੋਈ ਜ਼ਿਆਦਾ ਉਹ ਨਹੀਂ ਹੈਗਾ, ਮਾੜਾ ਮੋਟਾ ਹੀ ਆ, ਕੋਈ ਉਹਦੇ ਨਾਲ ਸਿਰ 'ਤੇ ਹੀ ਸਕਦਾ, ਗਰੀਬ ਹੀ ਆ ਜੀ, ਗਰੀਬ ਪਰਿਵਾਰ ਆ।
ਹਾਂਜੀ ਸਰ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਜਾ ਕਾਹਲੋਂ ਹੈ ਜੀ। ਅਸੀਂ ਅੱਜ ਪਿੰਡ ਹੰਬੋਵਾਲ ਖੜ੍ਹੇ ਹਾਂ। ਇੱਥੇ ਪਿੰਡ ਦੇ ਵਿੱਚ ਮੁੰਡੇ ਦੀ ਇੱਕ ਨਾ ਮੌਤ ਹੋ ਗਈ। ਮੁੰਡਾ ਬਾਹਰ ਗਿਆ ਸੀਗਾ, ਜਿਹਦਾ ਨਾਮ ਪ੍ਰੀਤਮ ਸਿੰਘ ਸੀਗਾ, ਤੇ ਇਹ ਪਰਿਵਾਰ ਬਹੁਤ ਸਾਊ ਪਰਿਵਾਰ ਆ ਤੇ ਬਹੁਤ ਪਿੰਡ 'ਚ ਲੋਕ ਇਹਨਾਂ ਦੀ ਇੱਜ਼ਤ ਕਰਦੇ ਸੀਗੇ। ਇਹ ਬੰਦਾ ਆਪਣੀ ਜਿਹੜਾ ਪ੍ਰੀਤਮ ਸਿੰਘ ਆ ਮੁੰਡਾ ਪੀਤੀ, ਕਮਾਈ ਕਰਨ ਗਿਆ ਸੀ ਮੱ- ਆਪਣੇ ਬਾਹਰਲੇ ਮੁਲਕ 'ਚ america, ਤੇ ਜਦੋਂ ਉੱਥੇ ਗਿਆ ਆਪਣੇ ਰਿਸ਼ਤੇਦਾਰਾਂ ਕੋਲ, ਅੱਜ ਸਾਨੂੰ ਪਤਾ ਲੱਗਿਆ ਸਵੇਰੇ ਵੀ ਰਾਤ ਉਹਦਾ ਨਾ ਕਿਸੇ ਟਰਾਲੇ ਨਾਲ accident ਹੋਇਆ ਤੇ ਉਹਦੀ ਮੌਤ ਹੋ ਗਈ। ਦੋ ਤਿੰਨ ਮੁੰਡੇ ਨਾਲ ਉਹਦੇ ਹੋਰ ਸੀਗੇ ਤੇ ਉਹਨਾਂ ਦੀ ਸੱਟਾਂ ਲੱਗੀਆਂ ਪਰ ਬਚ ਗਏ ਉਹ। ਤੇ ਉਹੀ ਮੁੰਡਾ ਸੀਗਾ, ਕਮਾਈ ਦਾ ਸਾਧਨ ਸੀਗਾ ਘਰ ਦਾ, ਤੇ ਉਹ ਮੁੰਡੇ ਦੀ ਵੀ ਅੱਜ ਡੈਥ ਹੋ ਗਈ। ਕਿੱਥੇ ਤਾਂ ਉਹਨੇ ਚਾਰ ਪੈਸੇ ਕਮਾ ਕੇ ਘਰ ਭੇਜਣੇ ਸੀ, ਕਿੱਥੇ ਅੱਜ ਲਾਸ਼ ਹੋਣੀ ਉਹਦੀ। ਲਾਸ਼ ਵੀ ਨਹੀਂ ਆਉਣੀ ਹੈਗੀ। ਲਾਸ਼ ਵਾਸਤੇ ਵੀ ਜੇ ਬੋਡੀ ਮੰਗਾਉਂਦੇ ਆ ਤਾਂ ਕਹਿੰਦੇ ਲੱਖਾਂ ਰੁਪਏ ਲੱਗਦੇ ਆ, ਪੱਚੀ ਤੀਹ ਲੱਖ ਰੁਪਏ ਲੱਗ ਜਾਂਦਾ। ਹੁਣ ਗਰੀਬ ਪਰਿਵਾਰ ਆ, ਕਿਹੜਾ ਪੱਚੀ ਲੱਖ ਦ- ਦਊਗਾ, ਤੀਹ ਲੱਖ ਦਊਗਾ? ਤੇ ਹੁਣ ਸਾ- ਅਸੀਂ ਤਾਂ ਹੁਣ ਸਾਰੇ ਪਿੰਡ ਵਾਲਿਆਂ ਨੇ ਇਹੀ ਸਲਾਹ ਕੀਤੀ ਆ ਵੀ ਗਰੀਬ ਪਰਿਵਾਰ ਹੋਣ ਕਰਕੇ ਆਪਾਂ ਬੋਡੀ ਤਾਂ ਲਾਸ਼ ਮੰਗਾ ਨਹੀਂ ਸਕਦੇ। ਅਸੀਂ ਤਾਂ ਹੁਣ ਸਰਕਾਰ ਨੂੰ ਬੇਨਤੀ ਕਰ ਸਕਦੇ ਹਾਂ ਵੀ ਇਹ ਪਰਿਵਾਰ ਦੀ ਮਾੜੀ ਮੋਟੀ ਸੁਣ ਲਓ ਜੀ, ਸੁਣ ਹੁੰਦੀ ਆ ਵੀ ਹੋਰ ਨਹੀਂ ਕੁਛ, ਬੱਚਿਆਂ ਨੂੰ ਮਾਂ ਪਿਓ ਦਾ, ਉਹਦਾ ਪਿਓ ਦਾ ਆਪਣਾ ਚਿਹਰਾ ਹੀ ਦਿਖ ਜਵੇ ਹਨਾ, ਚੱਲ ਇਹੀ ਬੜਾ ਸਕੂਨ ਹੁੰਦਾ ਹੈ। ਘਰ ਵਾਲੀ ਆ, ਬੱਚੇ ਆ, ਛੋਟਾ ਕੁੜੀ ਆ, ਮੁੰਡਾ ਆ ਇੱਕ ਹਨਾ, ਤੇ ਇਹੀ ਬੇਨਤੀ ਹੈ ਜੀ ਸਾਡੀ ਤਾਂ।
ਅਹ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਇਹ ਬਾਹਰ accident ਹੋ ਗਿਆ ਜੀ?
ਸਾਨੂੰ ਤਾਂ ਜੀ ਫੋਨ ਆਏ, ਮੁੰਡਾ ਇਹ ਜਿਹੜਾ ਛੋਟਾ ਮੁੰਡਾ ਆ ਆਪਣੇ ਸਰਕਲ ਦੇ ਮੁੰਡਿਆਂ ਨੂੰ ਹੋਰਾਂ ਨੂੰ ਜਾਣਦਾ ਆ, ਉੱਥੋਂ ਗੱਲ ਨਿਕਲੀ ਵੀ ਇਦਾਂ ਕਰਕੇ ਵੀ ਮੁੰਡਾ ਜਿਹੜਾ ਪ੍ਰੀਤਮ ਉਹਦਾ accident ਹੋ ਗਿਆ। ਉੱਥੋਂ ਵੀ ਹੌਲੀ ਹੌਲੀ ਗੱਲ ਸਾਰੇ ਪਾਸੇ ਫੈਲ ਗਈ ਤੇ ਮੁੰਡੇ ਦੀ ਬ- ਮ- ਵਧੀਆ ਬਣੀ ਹੋਈ ਸੀ ਇਲਾਕੇ 'ਚ ਜੀ। ਮੁੰਡਾ ਕੰਮ ਕਰਦਾ, ਲੱਕੜ ਦਾ ਕੰਮ ਕਰਦਾ ਸੀਗਾ, ਪੁਰਾਣਾ ਕੰਮ ਕਰਦਾ ਸੀਗਾ, ਮਿਹਨਤੀ ਸੀ ਮੁੰਡਾ ਜੀ ਬਹੁਤ, ਸੁਭਾਅ ਵੀ ਮੁੰਡੇ ਦਾ ਬਹੁਤ ਵਧੀਆ ਸੀਗਾ ਜੀ।